ਸਤਿ ਸ਼੍ਰੀ ਅਕਾਲ ਦੋਸਤੋ, 13 ਅਗਸਤ ਸਵੇਰ ਦੇ ਵੱਜ ਚੁੱਕੇ ਨੇ 6, 13 ਅਗਸਤ 2025 ਦਿਨ ਬੁੱਧਵਾਰ। ਆਪਾਂ ਉਸੇ ਜਗ੍ਹਾ ਤੇ ਮੌਜੂਦ ਹਾਂ ਜਿੱਥੋਂ ਕੱਲ ਆਪਾਂ ਤੁਹਾਨੂੰ ਇੱਕ ਬੇੜੀ ਦੀ ਜਿਹੜੀ ਵੀਡੀਓ ਪਾਈ ਸੀ। ਜੇਕਰ ਆਪਾਂ ਗੱਲ ਕਰੀਏ, ਮੈਂ ਸਟਾਰਟਿੰਗ ਦੇ ਵਿੱਚ ਦੱਸ ਦਿਆਂ ਕਿ ਜਿਹੜਾ ਹਰੀਕੇ ਹੈੱਡ ਤੋਂ ਕੱਲ ਜਿਹੜਾ ਪਾਣੀ ਸੀ ਉਹ ਲਗਭਗ 53,000 ਕਿਊਸਿਕ ਅਗਲੇ ਪਾਸੇ ਛੱਡਿਆ ਜਾ ਰਿਹਾ ਸੀਗਾ। ਜੇਕਰ Pong ਡੈਮ ਦੀ ਗੱਲ ਕਰੀਏ ਤਾਂ ਉਹ ਜਿਹੜਾ ਕੱਲ ਦਾ ਲਗਭਗ ਪਾਣੀ ਆ ਬਿਆਸ ਦਰਿਆ ਦੇ ਵਿੱਚ 55,000 ਕਿਊਸਿਕ ਰੈਗੂਲਰ ਜਿਹੜਾ ਚੱਲ ਰਿਹਾ। ਜੇਕਰ ਆਪਾਂ ਹੁਸੈਨੀਵਾਲਾ ਦੀ ਗੱਲ ਕਰੀਏ ਤਾਂ ਕੱਲ 1 ਵਜੇ ਮੰਗਲਵਾਰ 12 ਅਗਸਤ 2025 ਨੂੰ ਜਿਹੜਾ ਪਾਣੀ ਆ ਹੁਸੈਨੀਵਾਲਾ ਤੋਂ ਗੰਢਾ ਸਿੰਘ ਪਾਕਿਸਤਾਨ ਨੂੰ, ਜਿਹੜਾ ਭਾਰਤ ਤੋਂ ਪਾਕਿਸਤਾਨ ਵਾਲੇ ਪਾਸੇ ਨੂੰ ਲਗਭਗ ਜਿਹੜਾ 50,000 ਕਿਊਸਿਕ ਪਾਣੀ ਆ ਉਹ ਅਗਲੇ ਪਾਸੇ ਛੱਡ ਦਿੱਤਾ ਗਿਆ ਸੀਗਾ। ਕੱਲ ਜਿਹੜੀ ਆਪਾਂ ਵੀਡੀਓ ਬਣਾ ਕੇ ਲੈ ਗਏ ਸੀ ਉਹ ਲਗਭਗ 1 ਵਜੇ ਇਸੇ ਸਥਾਨ ਤੋਂ ਬਣਾਈ ਸੀਗੀ, ਇਸੇ ਜਗ੍ਹਾ ਤੋਂ ਬਣਾਈ ਸੀਗੀ। ਹੁਸੈਨੀਵਾਲਾ ਪਾਕਿਸਤਾਨ ਨੂੰ ਜਿਹੜਾ ਪਾਣੀ ਛੱਡਣ ਦੇ ਕਰਕੇ ਇਸ ਇਲਾਕੇ ਦੇ ਵਿੱਚ ਤੁਸੀਂ ਪਿੱਛੇ ਦੇਖ ਸਕਦੇ ਹੋ ਕਿ ਜਿਹੜਾ ਪਾਣੀ ਆ ਉਹ ਥੋੜੀ ਜੀ ਮਾਤਰਾ ਦੇ ਵਿੱਚ ਆਪਾਂ ਕਹਿ ਸਕਦੇ ਘਟਿਆ ਵਾ। ਜੇਕਰ ਆਪਾਂ ਪਿੱਛੋਂ ਪਾਣੀ ਦੀ ਗੱਲ ਕਰੀਏ ਤਾਂ ਪਿੱਛੋਂ ਜਿਹੜਾ ਪਾਣੀ ਆ ਓਨਾ ਹੀ ਆ ਰਿਹਾ। ਜੇਕਰ ਅਗਲੇ ਪਾਸੇ ਪਾਣੀ ਦੀ ਗੱਲ ਕਰੀਏ ਕਿ ਹੁਸੈਨੀਵਾਲਾ ਤੋਂ ਪਾਣੀ ਛੱਡਣ ਦੇ ਕਰਕੇ ਇਸ ਏਰੀਏ ਦੇ ਵਿੱਚ ਜਿੱਥੇ ਮੈਂ ਖੜਾ ਵਾਂ, ਆਲੇ ਵਾਲੇ ਦਾ ਏਰੀਆ ਪੈਂਦਾ ਕੁਤਬਦੀਨ ਦਾ, ਜਾਂ ਹਰੀਕੇ ਹੈੱਡ ਤੋਂ ਕਹਿ ਲਓ ਕਿ ਫਿਰੋਜ਼ਪੁਰ ਤੱਕ ਜਿੰਨਾ ਵੀ ਏਰੀਆ, ਉਸ ਏਰੀਏ ਦੇ ਵਿੱਚ ਜਿਹੜਾ ਥੋੜਾ ਜਿਹਾ ਪਾਣੀ ਹੋ ਸਕਦਾ ਕਈਆਂ ਜਗ੍ਹਾ ਤੇ ਘਟਿਆ ਹੋਵੇਗਾ। ਸੋ ਜੇਕਰ ਪਿੱਛੋਂ ਪਾਣੀ ਦੀ ਮਾਤਰਾ ਦੇਖੀਏ ਤੇ ਉਹ ਜਿਹੜਾ ਪਾਣੀ ਰੈਗੂਲਰ ਉਸੇ ਤਰੀਕੇ ਨਾਲ ਆ ਰਿਹਾ। ਬਾਕੀ ਆਪਾਂ ਤੁਹਾਨੂੰ ਇਸ ਵੀਡੀਓ ਦੇ ਵਿੱਚ ਹਰੀਕੇ ਹੈੱਡ ਦੀ ਸਵੇਰੇ 6 ਵਜੇ ਦੀ Pong ਡੈਮ ਦੀ ਜਿਹੜੀ ਰਿਪੋਰਟ ਆਊਗੀ ਉਹ ਵੀ ਜਿਹੜੀ ਆਪਾਂ ਤੁਹਾਨੂੰ ਇਸ ਵੀਡੀਓ ਦੇ ਵਿੱਚ ਸਾਰੀ ਜਿਹੜੀ ਜਾਣਕਾਰੀ ਦੇ ਦਿਆਂਗੇ। ਸੋ ਕਮੈਂਟਾਂ ਦੇ ਵਿੱਚ ਤੁਸੀਂ ਆਪਣੇ ਏਰੀਆ ਦਾ ਨਾਮ ਜ਼ਰੂਰ ਲਿਖੀ ਚੱਲੋ। ਤੁਸੀਂ ਸਤਲੁਜ ਦਰਿਆ ਤੋਂ ਕਿੱਥੋਂ ਦੇਖ ਰਹੇ ਹੋ, ਬਿਆਸ ਦਰਿਆ ਤੋਂ ਕਿੱਥੋਂ ਦੇਖ ਰਹੇ ਹੋ, ਕਮੈਂਟਾਂ ਵਿੱਚ, ਤਾਂ ਜੋ ਜਿਹੜੀ ਸਹੀ ਜਾਣਕਾਰੀ ਆ ਉਹ ਅੰਦਾਜ਼ੇ ਲਗਾ ਕੇ ਹੋਰ ਜਿਹੜੇ ਭੈਣ ਭਰਾ ਨੇ ਉਹ ਵੀ ਜਿਹੜਾ ਆਪਦੇ ਜਾਣਕਾਰੀ ਤੁਹਾਡੇ ਤੋਂ ਪ੍ਰਾਪਤ ਕਰ ਸਕਣ। ਸੋ ਅਫਵਾਹਾਂ ਤੋਂ ਬਚੋ, ਸੁਚੇਤ ਰਹੋ, ਸਰਕਾਰੀ ਹਦਾਇਤਾਂ ਦੀ ਪਾਲਣਾ ਕਰੋ। ਬਾਕੀ ਜਿਹੜੇ ਇੱਥੇ ਕਾਫੀ ਵੀਰ ਮੌਜੂਦ ਆ ਉਹਨਾਂ ਨਾਲ ਆਪਾਂ ਜਿਹੜੀ ਕਰਦੇ ਆ ਗੱਲਬਾਤ ਕਿ ਜਿਹੜਾ ਪਾਣੀ ਦਾ ਮਾਹੌਲ ਜਿਹੜਾ ਇੱਥੇ ਕੀ ਚੱਲ ਰਿਹਾ। ਅੱਜ 13 ਅਗਸਤ 2025 ਸਵੇਰੇ 6 ਵਜੇ ਦੀ ਰਿਪੋਰਟ ਆ। ਸੋ ਵੀਰ ਨਾਲ ਕਰਦੇ ਆ ਜੀ ਗੱਲਬਾਤ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਜੀ ਆਪਣਾ?
ਗੁਰਵਿੰਦਰ ਸਿੰਘ ਜੀ, ਪਿੰਡ ਫਤਿਹਵਾਲਾ।
ਠੀਕ ਹੈ।
ਹੜ੍ਹ ਪੀੜਤ ਕਿਸਾਨ ਸੰਘਰਸ਼ ਕਮੇਟੀ ਦੇ ਅਸੀਂ ਇਕਾਈ ਪ੍ਰਧਾਨ ਆ ਜੀ।
ਠੀਕ ਹੈ ਜੀ।
ਹਾਂਜੀ।
ਤੇ ਤੁਸੀਂ ਥੋੜਾ ਜਿਹਾ ਆਪਾਂ ਨੂੰ ਇੱਕ ਵਾਰੀ ਲੋਕੇਸ਼ਨ ਬਾਰੇ ਦੱਸ ਦਿਓ, ਆਪਾਂ ਕਿਹੜੀ ਲੋਕੇਸ਼ਨ ਤੇ ਮੌਜੂਦ ਆ ਜੀ?
ਇਸ ਟਾਈਮ ਆਪਾਂ ਪਿੰਡ ਫਤਿਹਵਾਲਾ ਆਲੇਵਾਲ ਦੀ ਹੱਦ ਤੇ ਖੜੇ ਹੋਏ ਆ ਜੀ।
ਠੀਕ ਹੈ ਜੀ।
ਤੇ ਇਸ ਟਾਈਮ ਪਾਣੀ ਦਾ ਪੱਧਰ ਕੋਈ ਜ਼ਿਆਦਾ ਨਹੀਂ ਘਟਿਆ, ਬਹੁਤ ਥੋੜਾ ਜਿਹਾ ਘਟਿਆ ਵੀ, ਉਹ ਵੀ ਅਸੀਂ ਪਰਸੋਂ ਫਿਰੋਜ਼ਪੁਰ ਹੁਸੈਨੀਵਾਲਾ ਬਾਰਡਰ ਤੇ ਗਏ ਸੀਗੇ।
ਠੀਕ ਹੈ। ਠੀਕ ਹੈ ਜੀ।
ਤੇ ਪ੍ਰਸ਼ਾਸਨ ਨਾਲ ਮੀਟਿੰਗ ਹੋਈ ਸੀ, ਨਹਿਰੀ ਵਿਭਾਗ ਨਾਲ ਵੀ ਹੋਈ ਸੀ, ਡੀਸੀ ਸਾਹਿਬ ਨਾਲ ਵੀ ਹੋਈ ਸੀ।
ਠੀਕ ਹੈ ਜੀ। ਠੀਕ ਹੈ ਜੀ।
ਮੀਟਿੰਗ ਹੋਣ ਤੋਂ ਬਾਅਦ 'ਚ ਉਹਨਾਂ ਨੇ ਸਾਨੂੰ ਭਰੋਸਾ ਦਿੱਤਾ ਸੀ ਕਿ ਪਾਣੀ ਘਟਾਵਾਂਗੇ, ਪਰ ਥੋੜਾ ਪਾਣੀ ਘਟਿਆ, ਇੰਨਾ ਜ਼ਿਆਦਾ ਨਹੀਂ ਘਟਿਆ ਜੀ।
ਠੀਕ ਹੈ।
ਪਿੱਛੋਂ ਪਾਣੀ ਓਨਾ ਹੀ ਆ ਰਿਹਾ ਜੀ।
ਤੇ ਪਿੱਛੋਂ ਕੋਈ ਹੋਰ ਤੁਸੀਂ ਆਪਣੀ ਖਬਰ ਕਿਹੜੀ ਦੇਖਦੇ ਹੁੰਦੇ ਸਵੇਰੇ, ਜਿਹੜੀ ਸਵੇਰੇ ਸ਼ਾਮ ਖਬਰਾਂ ਦੇਖਦੇ ਹੋ?
ਪਿੱਛੋਂ ਤਾਂ ਪਹਿਲੇ ਨੰਬਰ ਤੇ ਤੁਹਾਡਾ ਬਹੁਤ ਧੰਨਵਾਦ ਆ ਜੀ, ਜਿਹੜਾ ਤੁਸੀਂ ਸਾਡੇ ਕੋਲ ਇੱਥੇ ਆਏ ਆ।
ਹਾਂਜੀ। ਹਾਂਜੀ।
ਹੋਰ ਸਾਡੇ ਕੋਲ ਕੋਈ ਵੀ ਪ੍ਰਸ਼ਾਸਨ ਜਾਂ ਕੋਈ ਵੀ ਪੱਤਰਕਾਰ ਅਜੇ ਤੱਕ ਇੱਥੇ ਕੋਈ ਵੀ ਨਹੀਂ ਆਇਆ ਜੀ।
ਹਾਂਜੀ।
ਤੇ ਪਹਿਲੇ ਨੰਬਰ ਤੇ ਬਹੁਤ ਬਹੁਤ ਤੁਹਾਡਾ ਧੰਨਵਾਦ ਜੀ, ਜਿਹੜਾ ਤੁਸੀਂ ਪਰਸੋਂ ਤੋਂ ਲੈ ਕੇ ਸਾਨੂੰ ਇੱਥੇ ਆਣ ਕੇ ਦਿਖਾ ਰਹੇ ਜੀ ਸਾਡਾ ਏਰੀਆ।
ਹਾਂਜੀ।
ਤੇ ਬਹੁਤ ਧੰਨਵਾਦ ਆ ਜੀ।
ਹਾਂਜੀ।
ਬਾਕੀ ਅਸੀਂ ਤੁਹਾਡੇ ਚੈਨਲ ਨਾਲ ਜੁੜੇ ਹੋਏ ਜੀ ਸ਼ੁਰੂ ਤੋਂ ਹੀ।
ਠੀਕ ਹੈ।
ਹਾਂਜੀ।
ਸਵੇਰੇ ਸ਼ਾਮ ਸ਼ੋਅ ਦੀ ਖਬਰ ਆਪਣੀ ਦੇਖਦੇ ਰਹਿੰਦੇ ਜੀ?
ਹਾਂਜੀ, ਡੇਲੀ ਜੀ, ਤਿੰਨ ਟਾਈਮ ਹੀ, ਜਦੋਂ ਤੁਸੀਂ ਮੰਨ ਕੇ ਦੁਪਹਿਰੇ ਜਾਂ ਸ਼ਾਮ ਨੂੰ ਜਦੋਂ ਵੀ ਤੁਸੀਂ ਲਾਈਵ ਹੁੰਦੇ, ਅਸੀਂ ਦੇਖਦੇ ਹੀ ਦੇਖਦੇ ਆ।
ਠੀਕ ਹੈ। ਠੀਕ ਹੈ ਜੀ।
ਹਾਂਜੀ।
ਤੇ ਬਾਕੀ ਪਿੱਛੋਂ ਜਿਹੜਾ ਪਾਣੀ ਵੀਰੇ ਉਹ ਲਗਭਗ 55,000 ਕਿਊਸਿਕ ਮੈਂ ਵੀਡੀਓ ਦੇ ਵਿੱਚ ਅੱਗੇ ਵੀ ਦੱਸਤਾ ਵਾ, ਪੌਂਗ ਡੈਮ ਤੋਂ ਆ ਰਿਹਾ ਜਿਹੜਾ।
ਹਾਂਜੀ ਹਾਂਜੀ। ਹਾਂਜੀ।
ਤੇ ਹਰੀਕੇ ਜਿਹੜਾ ਕੱਲ ਪਾਣੀ ਸੀ ਉਹ 53 ਸੌਰੀ 73,000 ਕਿਊਸਿਕ ਪਹੁੰਚਦਾ ਪਿਆ ਸੀਗਾ। 73 ਪਾਣੀ ਬਹੁਤ ਹੁੰਦਾ ਵੈਸੇ।
ਹਾਂਜੀ ਹਾਂਜੀ। ਹਾਂਜੀ
ਤੇ ਹਰੀਕੇ ਹੈੱਡ ਤੋਂ ਅਗਲੇ ਪਾਸੇ ਗੱਲ ਕਰੀਏ ਤੇ 55,000 ਕਿਊਸਿਕ ਜਿਹੜਾ ਪਾਣੀ ਉਹ ਛੱਡਿਆ ਜਾ ਰਿਹਾ ਸੀ ਕੱਲ, ਲਗਭਗ ਓਨਾ ਹੀ ਛੱਡਿਆ ਹੋਊਗਾ ਕਿਉਂਕਿ ਪਿੱਛੋਂ ਪਾਣੀ ਆਉਂਦਾ ਪਿਆ ਨਾ।
ਹਾਂਜੀ। ਉਹਨਾਂ ਹੀ ਛੱਡਿਆ ਜੀ। ਪਿੱਛੋਂ ਹੁਣ ਪਰਸੋਂ ਜਿੱਦਣ ਅਸੀਂ ਸੈਨੀਵਾਲ ਤੇ ਗਏ ਸੀਗੇ, ਸਾਨੂੰ ਉਹਨਾਂ ਨੇ ਦੱਸਿਆ 42,000 ਸੀਗਾ ਜੀ, ਤੇ ਪਰ ਗਾਂਹ ਉਹਨਾਂ 27,000 ਛੱਡਿਆ ਹੋਇਆ ਸੀਗਾ ਕਾਗਜ਼ੀ।
ਹਾਂਜੀ, ਠੀਕ ਆ। ਆਹੋ, ਰਿਪੋਰਟ ਦੇ ਅਕੋਰਡਿੰਗ 42,000 ਸੀਗਾ ਕੱਲ ਸਵੇਰੇ।
ਹਾਂਜੀ, ਤੇ ਬਾਕੀ ਛੱਡਿਆ ਉਹਨਾਂ 27,000 ਸੀ। ਬਾਅਦ ਵਿੱਚ ਜਦੋਂ ਸਾਡਾ ਉਹਨਾਂ ਨਾਲ ਡੀਸੀ ਸਾਹਿਬ ਨਾਲ ਤਾਲਮੇਲ ਹੋਇਆ, ਬਾਅਦ ਵਿੱਚ ਉਹਨਾਂ ਪੂਰਾ ਕੀਤਾ ਜੀ। ਫਿਰ ਉਹਨਾਂ ਕੱਲ੍ਹ 50,000 ਦਾ ਵਿਸ਼ਵਾਸ ਦਿੱਤਾ ਸੀਗਾ ਵੀ ਅਸੀਂ 50,000 ਪਾਣੀ ਛੱਡਾਂਗੇ।
ਠੀਕ ਹੈ। ਉਹ ਪਾਣੀ ਛੱਡਣ ਕਰਕੇ ਫਿਰ ਲੈ ਵੀ ਗਿਆ ਨਾ।
ਹਾਂਜੀ, ਉਹਨਾਂ ਕੋਲ ਛੱਡਿਆ, ਬਾਕੀ ਪਿੱਛੋਂ ਪਾਣੀ ਉਹਨਾਂ ਰਿਹਾ। ਹੁਣ ਕੱਲ੍ਹ ਫਿਰ ਉਹਨਾਂ ਪਾਣੀ ਘਟਾ ਦਿੱਤਾ ਜੀ। ਜੇਕਰ ਜਿੰਨਾ ਪਰਸੋਂ ਪਾਣੀ ਛੱਡਿਆ ਸੀਗਾ, ਜੇ ਉਹਨਾਂ ਪਾਣੀ ਛੱਡਦੇ ਤੇ ਫਿਰ ਅੱਜ ਨੂੰ ਪਾਣੀ ਇੱਧਰੋਂ ਖਾਲੀ ਹੋ ਜਾਣਾ ਸੀਗਾ।
ਹਾਂਜੀ। ਤੇ ਤੁਸੀਂ ਲੋਕਾਂ ਨੂੰ ਅਪੀਲ ਕੀ ਕਰਨੀ ਚਾਹੁੰਦੇ ਅਫਵਾਹਾਂ ਦਾ ਥੋੜਾ ਜਿਹਾ?
ਅਸੀਂ ਤੇ ਇਹੀ ਨੇ ਅਫਵਾਹਾਂ ਤੋਂ ਬਚੋ, ਤੇ ਬਾਕੀ ਜੋ ਪਾਣੀ ਦਾ ਲੈਵਲ ਇੱਥੇ ਜੇਕਰ ਘਟ ਗਿਆ ਹੋਇਆ ਤੇ ਬਾਕੀ ਐਡੀ ਕੋਈ ਖਤਰੇ ਵਾਲੀ ਗੱਲ ਨਹੀਂ ਗੀ।
ਹੂੰ
ਚਲੋ ਜੋ ਥੱਲੇ ਨਾਲ ਨੁਕਸਾਨ ਉਹ ਹੋ ਚੁੱਕੇ ਆ।
ਠੀਕ। ਹੂੰ
ਹਾਂ, ਪਿਛਲੇ ਏਰੀਏ ਹਰੀਕੇ ਹੈਡ ਤੋਂ ਗੋਂਦ ਵਾਲੇ ਏਰੀਏ ਦੇ ਵਿੱਚ ਬਹੁਤ ਜ਼ਿਆਦਾ ਨੁਕਸਾਨ ਹੋ ਚੁੱਕਾ ਜੀ। ਕੱਲ੍ਹ ਪ੍ਰਧਾਨ ਸਾਹਿਬ ਗਏ ਸੀਗੇ।
ਉਧਰ ਵੀ ਆਪਾਂ ਨੂੰ ਜਾਣ ਦੀ ਲੋੜ ਆ ਸੇਵਾਵਾਂ ਨਿਭਾਉਣ ਦੀ।
ਹਾਂਜੀ, ਬਹੁਤ ਜ਼ਿਆਦਾ। ਉਧਰ ਤਾਂ ਕੱਲ੍ਹ ਜੇ ਵੇਖੀਏ ਤੇ ਨਾ ਤਾਂ ਕੋਈ ਪੱਠਿਆਂ ਦਾ ਚਾਰਾ ਰਹਿ ਗਿਆ ਜੀ।
ਉਧਰ ਵੀ ਜੇਕਰ ਤੁਸੀਂ ਪਿੰਡ ਥੋੜਾ ਜਿਹਾ ਬੋਲ ਦਿਓ, ਤੁਹਾਨੂੰ ਪਤਾ ਪਿੰਡ ਬਾਊਪੁਰ, ਘੜਕਾ ਧੁੰਦਾ।
ਉਧਰ ਬਾਊਪੁਰ, ਘੜਕਾ, ਮੁੰਡਾ ਪਿੰਡ ਤੇ ਆਲਾਂ, ਇਹ ਇੱਧਰ ਕਾਫੀ ਪਿੰਡ ਨੇ, ਦਰਜਨਾਂ ਪਿੰਡ ਨੇ ਜਿਹੜੇ ਗੋਇੰਦਵਾਲ ਕਪੂਰਥਲਾ ਏਰੀਏ ਦੇ ਪਿੰਡ, ਮੋਗਾ ਜ਼ਿਲ੍ਹੇ ਦੇ ਕਾਫੀ ਪਿੰਡ ਨੇ ਜਿਹੜੇ ਪਾਣੀ ਦੀ ਲਪੇਟ ਵਿੱਚ ਆ ਚੁੱਕੇ ਆ ਜੀ।
ਹਾਂਜੀ। ਹੂੰ ਹੂੰ ਹਾਂਜੀ, ਠੀਕ ਹੈ ਜੀ।
ਹਾਂਜੀ
ਤੇ ਅੱਜ ਦੀ ਗੱਲ ਕਰੀਏ ਤੇ ਆਪਣੇ ਇਸ ਪੁਆਇੰਟ ਤੇ ਜਿਹੜਾ ਪਾਣੀ ਥੋੜਾ ਜਿਹਾ ਘਟਿਆ ਹਨਾ, ਤੇ ਕੱਲ ਜਿਹੜਾ ਆਪਾਂ ਪਾਣੀ ਦਿਖਾ ਰਹੇ ਸੀਗੇ ਉਹ ਲਗਭਗ ਪਾਣੀ ਜਿਹੜਾ ਕਾਫੀ ਪੱਧਰ ਤੇ ਜਿਹੜਾ ਵੱਧ ਚੁੱਕਾ ਸੀ ਇੱਕ ਵਾਰੀ ਹਨਾ।
ਹਾਂਜੀ ਹਾਂਜੀ ਹਾਂਜੀ
ਅੱਜ ਜਿਹੜਾ ਪਾਣੀ ਗੱਲ ਕਰੀਏ ਤੇ ਪਾਣੀ ਜਿਹੜਾ ਘਟਿਆ ਆ।
ਹਾਂਜੀ।
ਤੇ ਆਹ ਜਿਹੜੀਆਂ ਫਾੜਾਂ ਥੋੜਾ ਜਿਹਾ ਝੋਨਾ ਨੰਗਾ ਆ, ਬਾਕੀ ਜਿਹੜਾ ਪਰਲੇ ਪਾਸੇ ਜਿਹੜੀ ਫਾੜ ਚੱਲਦੀ ਪਈ ਆ ਉਧਰ ਪਾਣੀ ਉਸ ਤਰ੍ਹਾਂ ਹੀ ਚੱਲ ਰਿਹਾ ਹਨਾ।
ਉਧਰ ਉਸੇ ਤਰ੍ਹਾਂ ਹੀ ਚੱਲ ਰਿਹਾ ਜੀ।
ਠੀਕ ਆ ਜੀ। ਇਹ ਪਾਣੀ ਆਪਣਾ ਉਧਰ ਉਹ ਦੂਸਰੀਆਂ ਬਾਈਕਾਂ ਵਾਲੇ ਪਾਸੋਂ ਦਾ, ਤੁੜਾਂ ਦੀਆਂ ਬਾਈਕਾਂ ਮੈਂ ਉਧਰੋਂ ਵੀਡੀਓ ਪਾਉਣਾ ਨਾ, ਇਹ ਫਾੜ ਉਧਰੋਂ ਆ ਰਹੀ ਹੈ ਨਾ।
ਇਹ ਉਧਰ ਵਾਪਸੀ ਆ ਰਹੇ ਪਾਣੀ ਡਾਫ ਲੱਗ ਕੇ ਜੀ। ਜੇ ਅੱਜ ਸੈਣੀ ਵਾਲੇ ਤੋਂ ਅੱਜ ਹੀ ਪਾਣੀ ਘਟਾ ਦੇ ਉੱਥੋਂ ਚੁੱਕ ਦੇਣ ਜੀ ਗਾਂਹ ਸੈਣੀ ਵਾਲੀ ਸਾਈਡ ਨੂੰ, ਅੱਜ ਹੀ ਇਹ ਪਾਣੀ ਥੋੜ੍ਹਾ ਰਿਲੀਜ਼ ਹੁੰਦਾ ਜੀ।
ਠੀਕ ਠੀਕ ਆ, ਠੀਕ ਆ।
ਹਾਂਜੀ।
ਤੇ ਇਹ ਪਿੱਛੇ ਆਪਣਾ ਕਿੰਨਾ ਕੁ ਏਰੀਆ ਖਰਾਬ ਹੋ ਗਿਆ ਆਰਜੀ ਸਭਰਾ ਗੱਟੇ ਬਾਦਸ਼ਾਹ ਵਾਲੇ ਪਾਸੇ?
ਇਹ ਘੱਟ ਤੋਂ ਘੱਟ ਫੱਤੇ ਵਾਲਾ, ਆਲੇ ਵਾਲਾ, ਰਾਜੀ ਸਭਰਾ, ਤੰਨਾ ਬੱਗਾ, ਘੁੱਲੇ ਵਾਲ ਦਾ ਏਰੀਆ ਪਾ ਕੇ ਮੰਨ ਕੇ ਚਲੋ ਵੀ 400 ਕਰੀਬ ਕਿੱਲੇ ਦੇ ਕਰੀਬ ਏਰੀਆ ਖਰਾਬ ਹੋ ਚੁੱਕਾ ਜੀ।
ਹੂੰ ਹੂੰ ਠੀਕ ਆ ਜੀ,
ਹਾਂਜੀ, ਬਹੁਤ ਜਿਹੜਾ ਤੁਸੀਂ ਟਾਈਮ ਕੱਢ ਕੇ ਇੱਥੇ ਆਉਂਦੇ ਆ ਜੀ।
ਕੋਈ ਗੱਲ ਨਹੀਂ।
ਹਾਂਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਤੇ ਆਪਾਂ ਕੀ ਪਾਣੀ ਦਾ ਮਾਹੌਲ ਤੁਸੀਂ ਦੱਸੋ ਕਿਵੇਂ, ਸਵੇਰ ਦੇ 6 ਵੱਜ ਚੁੱਕੇ ਆ।
ਪਾਣੀ ਹਲੇ ਵੀਰ ਜੀ ਮੈਂ ਤੇ ਅੱਜ ਫਸਟ ਦਿਨ ਹੀ ਇੱਥੇ ਆਇਆ, ਤੇ ਜਿੱਦਾਂ ਵੀਰ ਜੀ ਹੁਣਾਂ ਦੱਸਿਆ ਵਾ ਤੇ ਉੱਦਾਂ ਇਹਨਾਂ ਨੂੰ ਜ਼ਿਆਦਾ ਪਤਾ, ਕਿਉਂ ਇਹ ਡੇਲੀ ਇੱਥੇ ਗੇੜਾ ਮਾਰਦੇ ਆ।
ਹੂੰ ਇਹ ਉੱਪਰ ਉੱਪਰ ਅਪਡੇਟ ਰਹਿੰਦੇ।
ਬਿਲਕੁਲ ਹਾਂ, ਪੁਰਾਣੇ ਬੰਦੇ, ਇੱਥੇ ਸਾਰਾ ਪਤਾ।
ਵੈਸੇ ਆਪਾਂ ਪਾਣੀ ਦਾ ਤਾਜ਼ਾ ਲਾਈਏ ਇਹਦੇ ਹਿਸਾਬ ਨਾਲ ਤੇ ਪਾਣੀ ਇਥੋਂ ਘਟਿਆ ਹਨਾ।
ਤੇ ਜਿਸ ਹਿਸਾਬ ਨਾਲ ਵੀਰ ਜੀ ਦੱਸਣ ਦਾ ਵੀ ਕੱਲ੍ਹ ਨੂੰ ਪਾਣੀ ਦਾ ਫਰਕ ਪਿਆ ਜ਼ਰੂਰ, ਜਿੱਦਾਂ ਜਾਂਦੇ ਅਸੀਂ ਮੀਟਿੰਗ ਕਰਕੇ ਆਏ ਆ ਤੇ ਉਸ ਹਿਸਾਬ ਨਾਲ ਪਾਣੀ ਦਾ ਫਰਕ ਪਿਆ।
ਹੂੰ ਹੂੰ ਬਾਕੀ ਥੋੜਾ ਆਪਾਂ
ਤੇ ਬਾਕੀ ਜਿਹੜੇ ਆਪਣੇ ਪਿੱਛੇ ਝੋਨੇ ਦੱਸਣ ਡਏ ਤੇ ਉੱਚੇ ਆ, ਤੇ ਜਿੱਦਾਂ ਵੀਰ ਜੀ ਹੁਣੀ ਦੱਸਣ ਡਏ ਵੀ ਆਪਾਂ ਜੇ ਇੱਥੋਂ ਪਾਣੀ ਗਾਂਹ ਨਿਕਲਦਾ ਤੇ ਬਿਲਕੁਲ ਨਿਵਾਣ ਦੇ ਹਿਸਾਬ ਨਾਲ ਬੰਨ੍ਹਣਾ ਪਾਣੀ ਛੇਤੀ ਤੇ ਲੱਗਦਾ।
ਇਹ ਤਾਂ ਉੱਚੀ ਥਾਂ ਤੇ ਆਪਾਂ ਖੜੇ ਹੀ, ਉਹ ਗਾਂਹ ਬੰਨ੍ਹ ਲੱਗ ਜਾਊਗਾ।
ਹਾਂ, ਤੇ ਬਾਕੀ ਵੀਰ ਜੀ ਨਾਲ ਗੱਲਬਾਤ ਕਰੋ ਹੋਰ।
ਹੂੰ ਠੀਕ ਆ। ਇਹ ਵੀਰ ਜੀ ਉੱਪਰ ਹੀ ਰਹਿੰਦੇ ਆ, ਮੈਂ ਤੁਹਾਨੂੰ ਤਿੰਨ ਟਾਈਮ ਵੀਰ ਦੀ ਜਿਹੜੀ ਰਿਪੋਰਟ ਦਿਖਾਉਂਦਾ ਰਹਿੰਦਾ। ਹੋਰ ਠੀਕ ਠਾਕ ਵੀਰ ਜੀ?
ਹਾਂਜੀ, ਵਧੀਆ ਜੀ।
ਤੇ ਕਿਵੇਂ ਪਾਣੀ ਕੱਲ ਨਾਲੋਂ ਕਿਵੇਂ?
ਹਾਂਜੀ, ਕੱਲ ਨੂੰ ਬਹੁਤ ਫਰਕ ਹੈ ਜੀ।
ਪੈ ਗਿਆ ਫਰਕ ਨਾ?
ਹਾਂਜੀ, ਪੈ ਗਿਆ।
ਕਈ ਵਾਰੀ ਹੁੰਦਾ ਕਿ ਅਗਲਾ ਵੀਰ ਕਹਿੰਦਾ ਯਾਰ ਦੂਜਾ ਪਤਾ ਨਹੀਂ ਕੀ ਵਿਖਾਈ ਜਾਂਦਾ, ਹੁਣ ਤੁਸੀਂ ਆਪਣੇ ਤਿੰਨ ਟਾਈਮ ਮਿਲਾਪ ਹੁੰਦੇ ਆ।
ਮੈਂ ਡੇਲੀ ਹਾਂਜੀ, ਹੁੰਦੇ ਜੀ, ਹੁੰਦੇ।
ਇਹ ਨਾਲੇ ਜਿਹੜਾ ਵੀਡੀਓ ਵੇਖਦਾ ਉਹਨੂੰ ਪਤਾ ਲੱਗ ਜਾਂਦਾ ਕਿ ਆਹ ਬੰਦਾ ਯਾਰ ਉੱਥੇ ਹੀ ਹੁੰਦਾ, ਤੁਸੀਂ ਦਰਿਆ ਦੇ ਉੱਤੇ ਹੀ ਬੈਠੇ ਜੇ ਨਾ।
ਬਿਲਕੁਲ। ਬਿਲਕੁਲ ਬਿਲਕੁਲ ਵੀਰ ਜੀ।
ਤੇ ਕੋਈ ਪਾਣੀ ਹੋਰ ਘਟਣ ਦੇ ਸਾਰ ਹੈਗੇ ਵੈਸੇ ਜੇ ਪਾਣੀ ਗਾਂਹ ਛੱਡਿਆ ਤੇ?
ਹਾਂਜੀ ਭਾਜੀ, ਪਾਣੀ ਜੇ ਸੈਣੀ ਵਾਲੇ ਤੋਂ ਦਰ ਚੁੱਕੇ ਜਾਣ ਤੇ ਫਿਰ ਤੇ ਘਟਣਾ ਹੀ ਘਟਣਾ।
ਨਿਕਲਦੀ ਆਸ ਹੈਗੀ ਆ ਨਾ?
ਫੇਰ ਆਸ ਹੈਗੀ ਹੈ।
ਜੇ ਪਾਣੀ ਉਹ ਰੈਗੂਲਰ ਚੱਲੀ ਜਾਵੇ ਤਾਂ।
ਹਾਂ, ਜੇ ਰੈਗੂਲਰ ਚੱਲੀ ਜਾਵੇ ਫਿਰ ਹੋ ਸਕਦਾ ਕੋਈ ਫਸਲ ਦਾ ਵੀ ਬਚਾਅ ਹੋ ਜਾਏ ਥੋੜਾ ਬਹੁਤਾ।
ਠੀਕ ਆ।
ਉਹ ਤਾਂ ਨਹੀਂ ਗੱਲ ਬਣਨੀ ਬਾਕੀ ਜੋ ਥੋੜਾ ਬਹੁਤਾ ਬਚਾਅ ਹੋ ਵੀ ਸਕਦਾ।
ਆ ਨਹੀਂ ਚਲੋ, ਹਾਂ, ਥੋੜਾ ਬੜਾ ਬਚਾਅ ਹੋ ਸਕਦਾ।
ਤੇ ਬਾਕੀ ਕੱਲ ਦਾ ਪਾਣੀ ਡਾਊਨ ਹੋਇਆ ਵਾ, ਕਾਫੀ ਡਾਊਨ ਹੋਇਆ।
ਠੀਕ ਆ। ਸੋ ਹੋਰ ਕਈ ਥੋੜਾ ਜਿਹਾ ਅਫਵਾਹਾਂ ਦਾ ਆਪਾਂ ਨੂੰ
ਉਹ ਤੋਂ ਤਾਂ ਬਚਣ ਦੇ ਆਪਾਂ ਰੋਜ਼ ਹੀ ਇਹ ਗੱਲ ਹਰੇਕ ਨੂੰ ਕਹਿੰਦੇ ਆ ਵੀ ਅਫਵਾਹਾਂ ਤੋਂ ਬਚਣਾ ਚਾਹੀਦਾ ਜਿੰਨਾ ਵੱਧ ਤੋਂ ਵੱਧ।
ਹੂੰ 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 ਠੀਕ ਹੈ।
ਇਵੇਂ ਕਹੇ ਸੁਣੀ ਸੁਣਾਈ ਗੱਲ ਨਹੀਂ, ਜਿੰਨਾ ਚਿਰ ਰੱਖੀ ਹੁਣ ਤੁਸੀਂ ਆਪ ਡੇਲੀ ਆਉਂਦੇ ਜੇ ਮੇਰੇ ਕੋਲ ਤਿੰਨ ਟਾਈਮ ਆਉਂਦੇ ਜੇ, ਹੈਂ, ਤਿੰਨ ਟਾਈਮ ਆਉਂਦੇ ਜੇ, ਤੁਹਾਨੂੰ ਪਤਾ ਵਾ ਵੀ ਆਹ ਪੋਜੀਸ਼ਨ ਆ ਆ ਆ।
ਤਿੰਨ ਟਾਈਮਾਂ ਜੀ ਪਤਾ ਲੱਗ ਜਾਂਦਾ। ਹਾਂਜੀ। ਤੇ ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਵੀਰ।
ਹੋਰ ਚੜ੍ਹਦੀ ਕਲਾ?
ਚੜ੍ਹਦੀ ਕਲਾ, ਚੜ੍ਹਦੀ ਕਲਾ।
ਤੇ ਆਪਾਂ ਸਵੇਰੇ 6 ਵਜੇ ਬਣਾ ਰਹੇ ਆ ਆਲੇ ਵਾਲੇ ਫਾੜ ਤੋਂ ਜਿਹੜੀ ਵੀਡੀਓ ਹਨਾ।
ਹਾਂਜੀ ਹਾਂਜੀ।
ਪਾਣੀ ਕਿਵੇਂ ਅੱਗੇ ਨਾਲ ਥੋੜਾ ਜਿਹਾ ਘਟਿਆ?
ਪਾਣੀ ਥੋੜਾ ਜਿਹਾ ਘਟਿਆ ਜੀ।
ਜੇਕਰ ਆਪਾਂ ਗੱਲ ਕਰੀਏ ਹਰੀਕੇ ਹੈੱਡ ਵਰਕਸ ਤੋਂ ਫਿਰੋਜ਼ਪੁਰ ਤੱਕ ਇਲਾਕਾ, ਉਹ ਥੋੜਾ ਪਾਣੀ ਹੋ ਸਕਦਾ ਘਟਿਆ ਹੀ ਹੋਊਗਾ।
ਘਟਿਆ, ਸਾਰੇ ਦਾ ਘਟਿਆ, ਉਹ ਪਿੱਛੋਂ ਤੱਕ ਘਟ ਗਿਆ ਉਹ।
ਕਿਉਂਕਿ ਗਾਂਹ ਛੱਡਿਆ ਹੈ ਨਾ ਸੈਣੀ ਵਾਲੇ ਨੂੰ।
ਜਦੋਂ ਡਾਫ ਲਵਾਈ, ਉਹ ਡਾਫ ਨਾਲ ਪਾਣੀ ਜਦੋਂ ਉਹਨਾਂ ਖੋਲ ਤੇ ਦਰ ਤੇ ਪਾਣੀ ਘਟਣਾ ਹੀ ਘਟਣਾ।
ਹੂੰ ਹੂੰ ਹੂੰ
ਜੇ ਤਾਂ ਉਹ ਪਹਿਲਾਂ ਹੀ ਖੋਲ ਦਿੰਦੇ ਤੇ ਆ ਨੁਕਸਾਨ ਹੋਣਾ ਨਹੀਂ।
ਠੀਕ ਹੈ।
ਹਾਂ।
ਠੀਕ ਹੈ। ਚਲੋ ਮਿੱਤਰੋ, ਹੁਣ ਆਪਾਂ ਤੁਹਾਨੂੰ ਜਾਣਕਾਰੀ ਦਿੰਨੇ ਹਾਂ ਅੱਜ ਹਰੀਕੇ ਹੈੱਡ ਵਰਕਸ ਤੋਂ ਕਿੰਨਾ ਪਾਣੀ ਛੱਡਿਆ ਜਾ ਰਿਹਾ ਪੌਂਗ ਡੈਮ ਤੋਂ। ਜੋ ਵੀ ਆਪਣੇ ਕੋਲ ਜਾਣਕਾਰੀ ਜਿਹੜੀ ਪਹੁੰਚੀ ਉਹ ਤੁਹਾਨੂੰ ਆਪਾਂ ਦੇਣ ਦੀ ਜਿਹੜੀ ਕੋਸ਼ਿਸ਼ ਕਰਦੇ ਹਾਂ। ਸੋ ਵੀਡੀਓ ਜਰੂਰ ਸ਼ੇਅਰ ਕਰੀ ਚਲੋ ਚੱਲਦੀ ਚੱਲਦੀ ਜੀ। ਸੋ ਦੋਸਤੋ, ਹੁਣ ਆਪਾਂ ਜੇਕਰ ਗੱਲ ਕਰੀਏ 13 ਅਗਸਤ 2025 ਸਵੇਰੇ 4 ਵਜੇ ਦੀ ਰਿਪੋਰਟ ਦੇਖੀਏ ਆਪਣੇ ਪੌਂਗ ਡੈਮ ਦੀ, ਤਾਂ ਪੌਂਗ ਡੈਮ ਦਾ ਆਪਾਂ ਨੂੰ ਪਤਾ ਜਿਹੜਾ ਪਾਣੀ ਰੱਖਣ ਦੀ ਸਮਤਾ ਉਹ ਲਗਭਗ 1400 ਫੁੱਟ ਤੇ ਆ। ਜੇਕਰ ਸਵੇਰੇ 4 ਵਜੇ ਦੀ ਪੌਂਗ ਡੈਮ ਦੀ ਐਕਚੁਅਲ ਡਾਟੇ ਦੀ ਗੱਲ ਕਰੀਏ ਤਾਂ 1377.44 ਫੁੱਟ ਤੇ ਜਿਹੜਾ ਡਾਟਾ ਇਸ ਸਮੇਂ ਜਿਹੜਾ ਪੌਂਗ ਡੈਮ ਦਾ ਚੱਲ ਰਿਹਾ। ਜੇਕਰ ਆਪਾਂ ਇਨਫਲੋ ਦੀ ਗੱਲ ਕਰੀਏ ਤਾਂ ਇਨਫਲੋ ਜਿਹੜਾ ਪੌਂਗ ਡੈਮ ਦੇ ਵਿੱਚ ਪਾਣੀ ਜਿਹੜਾ ਪਿੱਛੋਂ ਆ ਰਿਹਾ 70,229 ਕਿਊਸਿਕ ਜਿਹੜਾ ਪਾਣੀ ਆ ਪੌਂਗ ਡੈਮ ਦੇ ਵਿੱਚ ਆ ਰਿਹਾ। ਜੇਕਰ ਆਊਟਫਲੋ ਦੀ ਗੱਲ ਕਰੀਏ, ਜਿਹੜਾ ਅਗਲੇ ਪਾਸੇ ਬਿਆਸ ਦਰਿਆ ਦੇ ਵਿੱਚ ਛੱਡਿਆ ਜਾ ਰਿਹਾ, ਤਾਂ ਉਹ ਜਿਹੜਾ ਟਰਬਾਈਨਾਂ ਦੇ ਥਰੂ ਜਿਹੜਾ ਛੱਡਿਆ ਜਾ ਰਿਹਾ ਉਹ 17,849 ਕਿਊਸਿਕ ਜਿਹੜਾ ਪਾਣੀ ਆ ਟਰਬਾਈਨਾਂ ਦੇ ਥਰੂ ਛੱਡਿਆ ਜਾ ਰਿਹਾ। ਜੇਕਰ ਸਪਿਲਵੇ ਗੇਟਾਂ ਦੀ ਗੱਲ ਕਰੀਏ, ਜਿਹੜੇ ਅੱਜ ਤੋਂ 4-5 ਦਿਨ ਖੋਲੇ ਸਨ ਪਹਿਲਾਂ, ਉਦੋਂ ਆਪਾਂ ਨੂੰ ਪਤਾ ਕਿ 4000 ਕਿਊਸਿਕ ਪਾਣੀ ਤੋਂ ਜਿਹੜੀ ਸਟਾਰਟਿੰਗ ਕੀਤੀ ਗਈ ਸੀ। ਅੱਜ ਜਿਹੜਾ ਉਸ ਦੇ ਵਿੱਚੋਂ ਸਪਿਲਵੇ ਗੇਟਾਂ ਦੀ ਗੱਲ ਕਰੀਏ ਤਾਂ 39,238 ਕਿਊਸਿਕ ਜਿਹੜਾ ਪਾਣੀ ਆ ਸਪਿਲਵੇ ਗੇਟਾਂ ਦੇ ਥਰੂ ਜਿਹੜਾ ਅਗਲੇ ਪਾਸੇ ਬਿਆਸ ਦਰਿਆ ਦੇ ਵਿੱਚ ਛੱਡਿਆ ਜਾ ਰਿਹਾ। ਜੇਕਰ ਟੋਟਲ ਬਿਆਸ ਦਰਿਆ ਦੇ ਵਿੱਚ ਗੱਲ ਕਰੀਏ, ਪੌਂਗ ਡੈਮ ਤੋਂ ਅਗਲੇ ਪਾਸੇ ਕਿੰਨਾ ਪਾਣੀ ਛੱਡਿਆ ਜਾ ਰਿਹਾ, ਤਾਂ ਉਹ ਲਗਭਗ 57,087 ਕਿਊਸਿਕ ਜਿਹੜਾ ਪਾਣੀ ਆ ਉਹ ਅਗਲੇ ਪਾਸੇ ਪੌਂਗ ਡੈਮ ਤੋਂ ਆਊਟਫਲੋ ਕੀਤਾ ਜਾ ਰਿਹਾ। ਜੇਕਰ ਕੱਲ ਦੇ ਮੁਕਾਬਲੇ ਦੇਖੀਏ ਤਾਂ ਜਿਹੜਾ 2000 ਪਾਣੀ ਆ, 2000 ਕਿਊਸਿਕ ਜਿਹੜਾ ਪਾਣੀ ਆ ਉਹ ਕੱਲ ਦੇ ਮੁਕਾਬਲੇ ਜਿਹੜਾ ਅੱਜ ਵਧਾ ਦਿੱਤਾ ਗਿਆ। ਇਹ ਸੀ ਅੱਜ ਦੀ ਖਾਸ ਰਿਪੋਰਟ ਸਵੇਰੇ ਪੌਂਗ ਡੈਮ ਦੀ ਜਿਹੜੀ ਸਵੇਰ ਦੀ 4 ਵਜੇ ਦੀ। ਹੋਰ ਵੀ ਜਿਹੜੀ ਅਪਡੇਟ ਉਹ ਵੀ ਆਪਾਂ ਤੁਹਾਡੇ ਨਾਲ ਜਲਦੀ ਸਾਂਝੀ ਕਰਦੇ ਹਾਂ ਤੇ ਵੀਡੀਓ ਨੂੰ ਚੱਲਦੀ ਚੱਲਦੀ ਸ਼ੇਅਰ ਜ਼ਰੂਰ ਕਰੀ ਚੱਲੋ। ਜੇਕਰ ਆਪਾਂ ਇੱਥੇ ਗੱਲ ਕਰੀਏ, ਆਲੇ ਆਲੇ ਆਪਾਂ ਖੜੇ ਹਾਂ, ਥੋੜਾ ਜਿਹਾ ਪਾਣੀ ਘਟਿਆ ਸੀ, ਹੋ ਸਕਦਾ ਕਿ ਆਉਣ ਵਾਲੇ ਥੋੜੇ ਜਿਹੇ 1-2 ਘੰਟਿਆਂ ਤੱਕ ਪਾਣੀ ਵੱਧ ਵੀ ਸਕਦਾ। ਜਿੱਦਾਂ ਵੀ ਆਪਣੇ ਕੋਲ ਜਿਹੜੀ ਰਿਪੋਰਟ ਆਊਗੀ ਹਰੀਕੇ ਹੈੱਡ ਵਰਕਸ ਤੋਂ, ਉਹ ਵੀ ਜਲਦੀ ਤੁਹਾਨੂੰ ਆਪਾਂ ਜਿਹੜੀ ਅਪਡੇਟ ਦਿਆਂਗੇ। ਸੋ ਜੇਕਰ ਆਪਾਂ 6 ਵਜੇ ਦੀ ਰਿਪੋਰਟ ਦੇਖੀਏ ਪੌਂਗ ਡੈਮ ਦੀ 13 ਅਗਸਤ 2025, ਤਾਂ ਜਿਹੜਾ ਐਵਰੇਜ ਡਾਟਾ ਦੀ ਗੱਲ ਕਰੀਏ ਤਾਂ ਇਨਫਲੋ ਜਿਹੜਾ 99,953 ਕਿਊਸਿਕ ਹੋ ਰਿਹਾ। ਜੇਕਰ ਆਊਟਫਲੋ ਦੀ ਗੱਲ ਕਰੀਏ ਤਾਂ 55,968 ਕਿਊਸਿਕ ਜਿਹੜਾ ਪਾਣੀ ਆ ਉਹ ਆਊਟਫਲੋ ਹੋ ਰਿਹਾ। ਜੇਕਰ ਐਕਚੁਅਲ ਡਾਟਾ ਦੇ ਵਿੱਚ ਪੌਂਗ ਡੈਮ ਦੀ ਗੱਲ ਕਰੀਏ ਤਾਂ ਸਵੇਰੇ ਜਿਹੜਾ ਅਰੈਸਟ ਲੈਵਲ ਆ 1377.47 ਫੁੱਟ ਤੇ ਆ। ਟੋਟਲ ਪਾਣੀ ਰੱਖਣ ਦੀ ਸ਼ਮਤਾ ਦੇਖੀਏ ਪੌਂਗ ਡੈਮ ਦੇ ਵਿੱਚ ਤਾਂ 1400 ਫੁੱਟ ਆ। ਜੇਕਰ ਇਨਫਲੋ ਦੀ ਗੱਲ ਕਰੀਏ ਤਾਂ 63,658 ਕਿਊਸਿਕ ਜਿਹੜਾ ਪਾਣੀ ਆ ਐਕਚੁਅਲ ਡਾਟੇ ਦੇ ਵਿੱਚ ਪੌਂਗ ਡੈਮ ਦੇ ਵਿੱਚ ਇਨਫਲੋ ਕਰ ਰਿਹਾ। ਜੇਕਰ ਟਰਬਾਈਨਾਂ ਥਰੂ ਆਊਟਫਲੋ ਦੀ ਗੱਲ ਕਰੀਏ ਤਾਂ 17,849 ਕਿਊਸਿਕ ਜਿਹੜਾ ਪਾਣੀ ਆ ਟਰਬਾਈਨਾਂ ਦੇ ਥਰੂ ਜਿਹੜਾ ਆਊਟਫਲੋ ਕੀਤਾ ਜਾ ਰਿਹਾ। ਜੇਕਰ ਸਪਿਲਵੇ ਗੇਟਾਂ ਦੀ ਗੱਲ ਕਰੀਏ ਤਾਂ 39,238 ਕਿਊਸਿਕ ਜਿਹੜਾ ਪਾਣੀ ਆ ਸਪਿਲਵੇ ਗੇਟਾਂ ਦੇ ਥਰੂ ਜਿਹੜਾ ਆਊਟਫਲੋ ਕੀਤਾ ਜਾ ਰਿਹਾ। ਜੇਕਰ ਟੋਟਲ ਆਊਟਫਲੋ ਦੀ ਗੱਲ ਕਰੀਏ ਤਾਂ 57,087 ਕਿਊਸਿਕ ਜਿਹੜਾ ਪਾਣੀ ਆ ਉਹ ਟੋਟਲ ਆਊਟਫਲੋ ਕੀਤਾ ਜਾ ਰਿਹਾ ਐਕਚੁਅਲ ਡਾਟੇ ਦੇ ਵਿੱਚ ਪੌਂਗ ਡੈਮ ਤੋਂ। ਜੇਕਰ ਸਵੇਰੇ 6 ਵਜੇ ਉੱਥੇ ਮੌਸਮ ਦੀ ਗੱਲ ਕਰੀਏ ਤਾਂ ਮੌਸਮ ਜਿਹੜਾ ਫਿਲਹਾਲ ਜਿਹੜੀ ਬੱਦਲਵਾਈ ਬਣੀ ਹੋਈ ਆ। ਸੋ ਇਹ ਸੀ ਅੱਜ ਦੀ ਖਾਸ ਰਿਪੋਰਟ ਸਵੇਰੇ 4 ਵਜੇ ਦੀ ਪੌਂਗ ਡੈਮ ਦੀ, 6 ਵਜੇ ਦੀ ਪੌਂਗ ਡੈਮ ਦੀ ਕੀ ਹਾਲਾਤ ਨੇ। ਹਰੀਕੇ ਹੈੱਡ ਦੇ ਦੋਨਾਂ ਪਾਸੇ ਜਿਹੜਾ ਪਾਣੀ ਬੁਰੀ ਤਰ੍ਹਾਂ ਫੈਲ ਚੁੱਕਾ, ਝੋਨੇ ਡੁੱਬ ਚੁੱਕੇ ਹਨ। ਤੁਸੀਂ ਕਮੈਂਟਾਂ ਦੇ ਵਿੱਚ ਆਪਣੇ ਏਰੀਆ ਦਾ ਨਾਮ ਜ਼ਰੂਰ ਲਿਖੋ, ਕਿੱਥੋਂ ਕਿੱਥੋਂ ਤੁਸੀਂ ਦੇਖ ਰਹੇ ਹੋ। ਵੀਡੀਓ ਨੂੰ ਵੱਧ ਤੋਂ ਵੱਧ ਗਰੁੱਪਾਂ ਵਿੱਚ ਜ਼ਰੂਰ ਸ਼ੇਅਰ ਕਰੋ ਤੇ ਤੁਹਾਨੂੰ ਆਪਣੀ ਜਾਣਕਾਰੀ ਕਿਸ ਤਰ੍ਹਾਂ ਲੱਗੀ ਇਹ ਵੀ ਜ਼ਰੂਰ ਦੱਸਿਓ। Sukh Lattia YouTube channel ਨੂੰ ਸਬਸਕ੍ਰਾਈਬ ਕਰਕੇ ਰੱਖ ਲਓ, ਆਪਣੀ ਪਲ ਪਲ ਦੀ ਖਬਰ ਆ ਉਹ ਤੁਹਾਨੂੰ ਲਗਾਤਾਰ ਜਿਹੜੀ ਪ੍ਰੋਵਾਈਡ ਕਰਵਾਉਂਦੇ ਰਵਾਂਗੇ। ਸੋ ਬਾਕੀ ਵਾਹਿਗੁਰੂ ਅੱਗੇ ਅਰਦਾਸ ਕਰੋ ਕਿ ਸੱਚੇ ਪਾਤਸ਼ਾਹ ਕਿਰਪਾ ਕਰਨ, ਜਿਹੜਾ ਥੋੜਾ ਬਹੁਤਾ ਪਾਣੀ ਅਗਲੇ ਪਾਸੇ ਨਿਕਲ ਜੇ ਤੇ ਜਿਹੜਾ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਬਚਾਅ ਹੋਵੇ। ਵੀਡੀਓ ਜ਼ਰੂਰ ਸ਼ੇਅਰ ਕਰਿਓ ਵੱਧ ਤੋਂ ਵੱਧ ਗਰੁੱਪਾਂ ਵਿੱਚ। ਬਹੁਤ ਬਹੁਤ ਧੰਨਵਾਦ ਜੀ।